4 ਦਸੰਬਰ 2024 ਪੁਲਿਸ ਨੂੰ ਇੱਕ ਫੋਨ ਜਾਂਦਾ ਗਾ ਸੁਬਾਹ ਸੁਬਾਹ। ਜੋ ਫੋਨ 'ਤੇ ਸੀਗਾ ਅੱਗੋਂ ਮੁੰਡਾ, ਉਹ ਬਹੁਤ ਰੋ ਰਿਹਾ ਸੀਗਾ ਅਤੇ ਰੋ ਰੋ ਕੇ ਆਪਦੀ ਕਹਾਣੀ ਦੱਸ ਰਿਹਾ ਸੀਗਾ। ਫੋਨ ਵਾਲਾ ਮੁੰਡਾ ਕਹਿੰਦਾ ਵੀ ਜਦੋਂ ਮੈਂ ਜੋਗਿੰਗ ਕਰਕੇ ਘਰੇ ਵਾਪਸ ਆਇਆ, ਮੈਂ ਵਾਪਸ ਆ ਕੇ ਜਦੋਂ ਦੇਖਦਾ, ਮੇਰਾ ਸਾਰਾ ਪਰਿਵਾਰ ਮੇਰੇ ਸਾਹਮਣੇ ਮਰਿਆ ਪਿਆ ਸੀਗਾ। ਅਤੇ ਜੋ ਫੋਨ 'ਤੇ ਸੀਗਾ ਮੁੰਡਾ, ਉਹਦਾ ਨਾਮ ਸੀਗਾ ਅਰਜਨ। ਅਤੇ ਜਦੋਂ ਮਤਲਬ ਸੁਬਾਹ 4 ਦਸੰਬਰ ਨੂੰ ਪਹਿਲਾਂ ਤਾਂ 5:30 ਵਜੇ ਜੋਗਿੰਗ ਕਰਨ ਜਾਂਦਾ, ਜੋਗਿੰਗ ਕਰਨ ਤੋਂ ਬਾਅਦ ਉਹ ਜਾਂਦਾ ਜਿੰਮ। ਜਿੰਮ ਤੋਂ ਜਦੋਂ ਘਰ ਵਾਪਸ ਆਉਂਦਾ ਗਾ, ਉਹ ਦੇਖਦਾ ਵੀ ਉਹਦਾ ਸਾਰੇ ਪਰਿਵਾਰ ਦੀਆਂ ਲਾਸ਼ਾਂ ਉਹਦੇ ਸਾਹਮਣੇ ਪਈਆਂ ਸੀਗੀਆਂ। ਅਤੇ ਹੁਣ ਬਹੁਤ ਰੋਂਦਾ ਗਾ, ਉੱਚੀ ਉੱਚੀ ਜਦੋਂ ਰੋਂਦਾ, ਆਂਢ ਗੁਆਂਢ ਸੁਣਦਾ ਗਾ ਅਤੇ ਆਂਢ ਗੁਆਂਢ ਇਕੱਠਾ ਹੋ ਜਾਂਦਾ ਗਾ। ਅਤੇ ਹੁਣ ਉਸ ਤੋਂ ਬਾਅਦ ਇਹ ਫੋਨ ਕਰਦੇ ਹੈਗੇ। ਅਤੇ ਹੁਣ ਮਤਲਬ ਵੀ ਆਹ ਕੌਣ ਸੀਗਾ ਅਰਜਨ, ਕੀ ਸੀ ਉਹਦਾ ਬੈਕਗਰਾਊਂਡ? ਅਰਜਨ ਮਤਲਬ ਉਹਦੀ ਉਮਰ ਸੀਗੀ 20 ਸਾਲ ਦੀ ਅਤੇ ਇੱਕ ਉਹਦੀ ਭੈਣ ਸੀਗੀ ਅਤੇ ਪਿਓ ਸੀਗਾ ਅਤੇ ਮਾਂ ਸੀਗੀ, ਚਾਰ ਜਣੇ ਇੱਕ ਘਰੇ ਰਹਿੰਦੇ ਸੀਗੇ। ਅਤੇ ਜਿਹੜਾ ਮਤਲਬ ਵੀ 4 ਦਸੰਬਰ ਨੂੰ ਕਾਤਲ ਆਇਆ ਸੀਗਾ ਉਹਨਾਂ ਦੇ ਘਰੇ, ਅਤੇ ਉਹ ਮਤਲਬ ਵੀ ਕਾਤਲ ਨਹੀਂ ਕਹਿ ਸਕਦੇ ਆਪਾਂ, ਇੱਕ ਦਿਮਾਗੀ ਤੌਰ 'ਤੇ ਇੱਕ ਪੇਸ਼ੈਂਟ ਕਹਿ ਸਕਦੇ ਹਾਂ ਉਸ ਬੰਦੇ ਨੂੰ, ਕਿਉਂਕਿ ਉਹਨੇ ਜਿਹੜਾ ਮਤਲਬ ਵੀ ਸਾਰੇ ਪਰਿਵਾਰ ਦਾ ਕਤਲ ਕੀਤਾ ਸੀਗਾ, ਉਹ ਇੰਨੇ ਬਰੂਟਲ ਤਰੀਕੇ ਨਾਲ ਕੀਤਾ ਸੀਗਾ ਵੀ ਜਿਹੜਾ ਬੰਦਾ ਦੇਖਦਾ ਸੀਗਾ ਉਹਨੂੰ, ਮਤਲਬ ਵੀ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਸੀਗੀ। ਮਤਲਬ ਇੰਨੇ ਬਰੂਟਲ ਤਰੀਕੇ ਨਾਲ ਉਹਨਾਂ ਤਿੰਨ ਜਣਿਆਂ ਦਾ ਕਤਲ ਕਰਕੇ ਗਿਆ ਸੀਗਾ ਉਹ ਕਾਤਲ। ਅਤੇ ਉਸ ਤੋਂ ਬਾਅਦ ਪੁਲਿਸ ਆਉਂਦੀ ਹੈਗੀ, ਪੁਲਿਸ ਦੇਖਦੀ ਹੈਗੀ, ਜਾਂਚ ਪੜਤਾਲ ਕਰਦੀ ਹੈਗੀ। ਪੁਲਿਸ ਇੱਕ ਗੱਲ ਨੋਟ ਕਰਦੀ ਹੈਗੀ, ਪੁਲਿਸ ਮਤਲਬ ਵੀ ਦੇਖਦੀ ਹੈ ਵੀ ਕੋਈ ਇੱਥੇ ਮਤਲਬ ਵੀ ਫੋਰਸ ਤਰੀਕੇ ਨਾਲ ਐਂਟਰੀ ਨਹੀਂ ਹੋਈ, ਨਾ ਕੋਈ ਜਿੰਦਾ ਟੁੱਟਿਆ, ਨਾ ਕੋਈ ਬਾਰੀ ਟੁੱਟੀ ਹੈ, ਨਾ ਕੋਈ ਗੇਟ ਟੁੱਟਿਆ ਅਤੇ ਨਾ ਹੀ ਘਰ 'ਚ ਕੋਈ ਚੋਰੀ ਹੋਈ ਹੈਗੀ। ਅਤੇ ਜਿਹੜਾ ਮਤਲਬ ਵੀ ਉਹ ਸੀਗਾ ਅਰਜਨ, ਅਤੇ ਉਹ ਵੀ ਮਤਲਬ ਵੀ ਕਹਿੰਦੇ ਉਹਦੇ ਹੱਥ 'ਤੇ ਨਿਸ਼ਾਨ ਸੀਗੇ, ਚੋਟ ਦੇ ਨਿਸ਼ਾਨ ਸੀਗੇ। ਜਦੋਂ ਉਹ ਤੋਂ ਪੁੱਛਿਆ ਗਿਆ ਵੀ ਆਹ ਨਿਸ਼ਾਨ ਕਾਹਦੇ ਹੈਗੇ, ਅਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਜਦੋਂ ਜਿੰਮ ਗਿਆ ਸੀਗਾ, ਉੱਥੇ ਮੇਰੇ ਪਾਰਕਿੰਗ 'ਤੇ ਮੋਟਰਸਾਈਕਲ ਲਾਉਣ ਲੱਗਿਆ ਤਾਂ ਮੇਰਾ ਮੋਟਰਸਾਈਕਲ ਡਿੱਗ ਪਿਆ ਸੀਗਾ ਕੰਧ ਨਾਲ, ਤਾਂ ਕਰਕੇ ਉੱਥੇ ਮੈਨੂੰ ਹੱਥ 'ਤੇ ਚੋਟ ਆ ਗਈ ਮੇਰੇ। ਪਰ ਪੁਲਿਸ ਵਾਲੇ ਤਾਂ ਪੁਲਿਸ ਵਾਲੇ ਹੀ ਹੁੰਦੇ ਹੈਗੇ, ਇਹ ਤਾਂ ਆਪਾਂ ਨੂੰ ਸਭ ਨੂੰ ਪਤਾ ਗਾ। ਉਦੋਂ ਤਾਂ ਪੁਲਿਸ ਵਾਲੇ ਕੁਛ ਨਹੀਂ ਬੋਲਦੇ ਅਤੇ ਉਹਨੂੰ ਮਤਲਬ ਉਹਦਾ ਬਿਆਨ ਲੈਂਦੇ ਹੈਗੇ ਅਰਜਨ ਦਾ। ਪਹਿਲਾਂ ਤਾਂ ਉਹ ਨਾਂਹ ਨੁੱਕਰ ਜਿਹੀ ਕਰਦਾ ਹੈਗਾ, ਪਰ ਫਿਰ ਵੀ ਬਿਆਨ ਦੇ ਦਿੰਦਾ ਉਹ। ਉਹ ਕਹਿੰਦਾ ਮੈਂ ਜਦੋਂ 5:30 ਵਜੇ ਉੱਠਦਾ 4 ਦਸੰਬਰ ਨੂੰ, ਉੱਠ ਕੇ ਕਹਿੰਦਾ ਮੈਂ ਜੋਗਿੰਗ ਕਰਨ ਜਾਂਦਾ ਗਾ। ਜੋਗਿੰਗ ਕਰਨ ਤੋਂ ਬਾਅਦ ਕਹਿੰਦਾ ਮੈਂ ਜਿੰਮ ਜਾਂਦਾ ਗਾ। ਜਿੰਮ ਜਾਣ ਤੋਂ ਬਾਅਦ ਜਿੰਮ 'ਤੇ ਮਤਲਬ ਵੀ ਜਿੰਮ ਤੋਂ ਘਰ ਵਾਪਸ ਆਉਣਾ ਗਾ। ਅਤੇ ਫਿਰ ਉਹ ਮਤਲਬ ਵੀ ਕਹਿੰਦਾ ਮੇਰੀ ਸੱਟ ਵੀ ਕਹਿੰਦਾ ਮੇਰੇ ਉੱਥੇ ਵੱਜੀ ਸੀਗੀ ਜਿੰਮ 'ਤੇ। ਅਤੇ ਫਿਰ ਪੁਲਿਸ ਇੱਕ ਹੋਰ ਬਿਆਨ ਲੈਂਦੀ ਹੈਗੀ, ਜਦੋਂ ਮਤਲਬ ਵੀ ਸਭ ਕੁਝ ਠੀਕ ਹੋ ਜਾਂਦਾ ਗਾ, ਮਤਲਬ ਵੀ ਇੱਕ ਦਿਨ, ਇੱਕ ਦੋ ਦਿਨ ਟੱਪ ਜਾਂਦੇ ਹੈਗੇ, ਫਿਰ ਬਿਆਨ ਲੈਂਦੀ ਹੈ ਪੁਲਿਸ ਉਹਦਾ ਅਰਜਨ ਦਾ। ਅਤੇ ਫਿਰ ਮਤਲਬ ਵੀ ਉਹ ਬਿਆਨ ਉਹਦੇ ਜਿਹੜੇ ਬਦਲ ਜਾਂਦੇ ਹੈਗੇ। ਪਹਿਲਾਂ ਬਿਆਨ ਉਹ ਹੋਰ ਦਿੰਦਾ ਗਾ। ਪਹਿਲੇ ਬਿਆਨ 'ਚ ਤਾਂ ਉਹ ਕਹਿੰਦਾ ਵੀ ਮੇਰੇ ਜਿਹੜੇ ਸੱਟ ਆ ਉਹ ਜਿੰਮ ਦੇ ਮੋਟਰਸਾਈਕਲ ਨਾਲ ਲੱਗੀ ਹੈਗੀ, ਅਤੇ ਦੂਸਰੇ ਬਿਆਨ 'ਚ ਉਹ ਕਹਿੰਦਾ ਗਾ ਉਹ ਸੱਟ ਮੇਰੇ ਲੱਗੀ ਹੈਗੀ ਘਰੇ। ਅਤੇ ਪੁਲਿਸ ਨੂੰ ਪੂਰਾ ਸ਼ੱਕ ਤਾਂ ਹੁਣ ਸੀਗਾ ਹੁਣ ਅਰਜਨ 'ਤੇ। ਅਤੇ ਅਰਜਨ ਦਾ ਮਤਲਬ ਵੀ ਆਂਢ ਗੁਆਂਢ ਤੋਂ ਉਹਦਾ ਬੈਕਗਰਾਊਂਡ ਪੁੱਛਦੇ ਹੈਗੇ। ਅਰਜਨ ਦਾ ਮਤਲਬ ਵੀ ਜਿਹੜਾ ਪਿਓ ਸੀਗਾ, ਉਹ ਸੀਗਾ ਮਤਲਬ ਵੀ ਇੱਕ ਆਰਮੀ ਦਾ ਰਿਟਾਇਰ ਫੌਜੀ, ਅਤੇ ਉਹ ਮਤਲਬ ਵੀ ਆਪਦੇ ਅਨੁਸ਼ਾਸਨ ਦੇ ਤੌਰ ਤਰੀਕੇ ਦੇ ਘਰੇ ਰਹਿੰਦਾ ਸੀਗਾ। ਅਤੇ ਉਹ ਚਾਹੁੰਦਾ ਸੀਗਾ ਵੀ ਮਤਲਬ ਮੇਰੇ ਬੱਚੇ ਆ ਜਿਹੜੇ ਅਰਜਨ ਅਤੇ ਉਹਦੀ ਭੈਣ, ਵੀ ਇਹ ਵੀ ਮੇਰੇ ਕਹਿਣੇ 'ਚ ਚੱਲਣ। ਅਤੇ ਜਿਹੜੀ ਕਵਿਤਾ ਸੀਗੀ ਅਰਜਨ ਦੀ ਭੈਣ, ਉਹ ਬਹੁਤ ਹੁਸ਼ਿਆਰ ਸੀਗੀ ਪੜ੍ਹਾਈ 'ਚ, ਮਤਲਬ ਵੀ ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀਗੀ। ਅਤੇ ਇਸ ਤੋਂ ਉਲਟ ਅਰਜਨ ਸੀਗਾ ਜਿਹੜਾ, ਇਹ ਪੜ੍ਹਾਈ 'ਚ ਬਿਲਕੁਲ ਵੀ ਹੁਸ਼ਿਆਰ ਨਹੀਂ ਸੀਗਾ, ਜਮਾਂ ਨਿੱਲ ਸੀਗਾ। ਪਰ ਇਹ ਜਿਹੜਾ ਸਪੋਰਟਸ 'ਚ ਬਹੁਤ ਮਤਲਬ ਵੀ ਠੀਕ ਤਗੜਾ ਸੀਗਾ, ਅਤੇ ਇਸ ਕਰਕੇ ਉਹਨੂੰ ਮਤਲਬ ਵੀ ਕਾਲਜ ਐਡਮਿਸ਼ਨ ਮਿਲੀ ਸਪੋਰਟਸ ਕੋਟੇ ਕਰਕੇ। ਅਤੇ ਹੁਣ ਮਤਲਬ ਵੀ ਜਿਹੜਾ ਅਰਜਨ ਦਾ ਪਿਓ ਸੀਗਾ, ਫੌਜੀ ਸੀਗਾ, ਉਹ ਚਾਹੁੰਦਾ ਸੀਗਾ ਵੀ ਮੇਰਾ ਬੱਚਾ ਪੜ੍ਹੇ, ਮੇਰਾ ਨਾਮ ਰੌਸ਼ਨ ਕਰੇ। ਪਰ ਉਹ ਮਤਲਬ ਜਿਹੜਾ ਅਰਜਨ ਸੀਗਾ, ਤੁਹਾਨੂੰ ਪਤਾ ਦੱਸ ਹੀ ਦਿੱਤਾ ਵੀ ਉਹ ਪੜ੍ਹਾਈ 'ਚ ਨਿੱਲ ਸੀਗਾ। ਹੁਣ ਆਉਂਦੀ ਹੈ ਗੱਲ ਵੀ ਮਤਲਬ ਵੀ ਇੱਕ ਉਹ ਜਦੋਂ ਕਾਲਜ ਲੱਗਦੇ ਅਰਜਨ ਦੇ, ਅਤੇ ਉਹ ਮਤਲਬ 2 ਮਹੀਨੇ ਕਾਲਜ ਜਾਂਦਾ ਹੀ ਨਹੀਂ। ਹੁਣ ਉਹਦਾ ਸਪੋਰਟਸ 'ਚ ਵੀ ਜਿਹੜਾ ਧਿਆਨ ਉਹ ਹਟ ਰਿਹਾ ਸੀਗਾ। ਅਤੇ ਇੱਕ ਦਿਨ ਮਤਲਬ ਵੀ ਅਰਜਨ ਨੂੰ ਆਪ ਉਹਦੀ ਮਸ਼ੂਕ ਨਾਲ ਉਹਦਾ ਪਿਓ ਦੇਖ ਲੈਂਦਾ ਮਾਰਕੀਟ 'ਚ, ਜਦੋਂ ਉਹ ਹੱਥਾਂ 'ਚ ਹੱਥ ਪਾ ਕੇ ਫਿਰ ਰਹੇ ਸੀਗੇ ਅਰਜਨ ਆਪਦੀ ਗਰਲਫਰੈਂਡ ਨਾਲ, ਮਸ਼ੂਕ ਨਾਲ, ਅਤੇ ਉਹਦਾ ਪਿਓ ਮਤਲਬ ਵੀ ਅਰਜਨ ਦਾ ਪਿਓ ਦੇਖ ਲੈਂਦਾ ਸੀਗਾ ਉਹਨਾਂ ਨੂੰ। ਅਤੇ ਉਸ ਤੋਂ ਬਾਅਦ ਉਹ ਅਰਜਨ ਆ ਜਿਹੜਾ ਉਹ ਆਪਦੀ ਮਸ਼ੂਕ ਨੂੰ ਘਰ ਲੈ ਕੇ ਆਉਂਦਾ ਗਾ। ਘਰ ਲਿਆ ਕੇ ਮਤਲਬ ਇਹ ਗੱਲ ਕਹਿੰਦਾ ਵੀ ਮੈਂ ਤਾਂ ਇਹਦੇ ਨਾਲ ਹੀ ਰਹਿਣਾ, ਮੈਂ ਤਾਂ ਇਹਨੂੰ ਘਰੇ ਲਿਆਉਣਾ ਗਾ, ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ ਗਾ। ਉਸ ਦਿਨ ਅਰਜਨ ਨੂੰ ਉਹਦਾ ਪਿਓ ਬਹੁਤ ਕੁੱਟਦਾ ਗਾ, ਨਜਾਇਜ਼ ਹੀ ਉਹਦੀ ਕੁੱਟਮਾਰ ਹੁੰਦੀ ਹੈਗੀ ਆਂਢ ਗੁਆਂਢ ਸਾਰਿਆਂ ਦੇ ਸਾਹਮਣੇ ਅਤੇ ਉਹ ਕੁੜੀ ਦੇ ਸਾਹਮਣੇ ਅਤੇ ਆਂਢ ਗੁਆਂਢ 'ਚ ਇੱਕ ਮਿਸਤਰੀ ਕੰਮ ਕਰ ਰਹੇ ਸੀਗੇ ਉਹਨਾਂ ਦੇ ਸਾਹਮਣੇ ਬਹੁਤ ਕੁੱਟਮਾਰ ਹੁੰਦੀ ਹੈਗੀ। ਉਸ ਤੋਂ ਬਾਅਦ 2 ਦਸੰਬਰ ਨੂੰ ਕਵਿਤਾ ਦਾ ਜਨਮ ਦਿਨ ਹੁੰਦਾ ਗਾ ਅਰਜਨ ਦੀ ਭੈਣ ਦਾ। ਹੁਣ ਥੋੜ੍ਹਾ ਥੋੜ੍ਹਾ ਅਰਜਨ ਦੇ ਦਿਮਾਗ 'ਚ ਆਪਦੇ ਪੇਰੈਂਟਸ ਲਈ ਨਫ਼ਰਤ ਪੈਦਾ ਹੋਣੀ ਲੱਗ ਗਈ ਸੀਗੀ। ਉਹ ਤਾਂ ਬਚਪਨ ਤੋਂ ਹੀ ਸੀਗੀ, ਕਿਉਂਕਿ ਉਹ ਜਿਹੜਾ ਮਤਲਬ ਰਿਟਾਇਰ ਫੌਜੀ ਸੀਗਾ ਅਤੇ ਉਹ ਆਪਦੇ ਹੁਕਮ ਚਲਾਉਂਦਾ ਸੀਗਾ ਘਰੇ, ਤਾਂ ਕਰਕੇ ਉਹ ਅਰਜਨ ਨੂੰ ਕੁਛ ਸਮਝਦਾ ਨਹੀਂ ਸੀਗਾ ਵੀ ਉਹਨੂੰ ਨੀਚਾ ਦਿਖਾਉਂਦਾ ਸੀਗਾ। ਤਾਂ ਕਰਕੇ ਉਹ 'ਚ ਅਰਜਨ ਦੇ ਦਿਮਾਗ 'ਚ ਹੌਲੀ ਹੌਲੀ ਉਹਦੇ ਖਿਲਾਫ ਨਫ਼ਰਤ ਪੈਦਾ ਹੋਣੀ ਸ਼ੁਰੂ ਹੋ ਗਈ। ਹੁਣ 2 ਦਸੰਬਰ ਨੂੰ ਕਵਿਤਾ ਦਾ ਜਨਮ ਦਿਨ ਆਉਂਦਾ ਗਾ। ਜਨਮ ਦਿਨ 'ਤੇ ਵੀ ਮਤਲਬ ਵੀ ਕਵਿਤਾ ਬਹੁਤ ਪੜ੍ਹਾਈ 'ਚ ਹੁਸ਼ਿਆਰ ਸੀਗੀ, ਸਾਰੇ ਉਹਦੀਆਂ ਤਾਰੀਫਾਂ ਕਰਨ, ਅਤੇ ਇਸ ਤੋਂ ਉਲਟ ਅਰਜਨ ਨੂੰ ਮਤਲਬ ਵੀ ਸਾਰੇ ਮਤਲਬ ਵੀ ਉਹ ਕਹਿਣ ਵੀ ਇਹ ਨਕਾਰਾ ਬੰਦਾ ਗਾ, ਇਹ ਪੜ੍ਹਨ ਕੁਛ ਨਹੀਂ ਕਰ ਸਕਦਾ। ਅਤੇ ਉਸ ਜਨਮ ਦਿਨ ਵਾਲੇ ਦਿਨ ਵੀ ਅਰਜਨ ਨੂੰ ਉਹਦਾ ਪਿਓ ਬਹੁਤ ਜ਼ਿਆਦਾ ਡਾਂਟਦਾ ਗਾ ਸਾਰਿਆਂ ਸਾਹਮਣੇ, ਰਿਸ਼ਤੇਦਾਰਾਂ ਸਾਹਮਣੇ, ਅਤੇ ਇੱਕ ਅੱਧਾ ਲਪੇੜਾ ਵੀ ਮਾਰਦਾ ਗਾ ਅਰਜਨ ਦੇ। 2 ਦਸੰਬਰ ਨੂੰ ਹੁਣ ਇਹ ਘਟਨਾ ਹੋਈ ਸੀ ਜਨਮ ਦਿਨ ਵਾਲੀ, ਅਤੇ ਹੁਣ ਆ ਗਿਆ ਸੀਗਾ 4 ਦਸੰਬਰ ਨੂੰ। ਅਤੇ ਫਿਰ ਉਸ ਤੋਂ ਬਾਅਦ ਅਰਜਨ 3 ਦਸੰਬਰ ਨੂੰ ਸਰਚਾਂ ਕਰਦਾ ਗਾ ਵੀ ਕਿਵੇਂ ਮਤਲਬ ਵੀ ਕਤਲ ਕੀਤੇ ਜਾਣ।
ਵੀ ਕਿਸੇ ਨੂੰ ਮਾਰਨ ਦਾ ਸਭ ਤੋਂ ਸੌਖਾ ਤਰੀਕਾ ਅਤੇ ਜਾਂ ਸਭ ਤੋਂ ਮਤਲਬ ਵੀ ਬਰੂਟਲ ਤਰੀਕਾ ਕਿਹੜਾ ਗਾ। ਅਤੇ ਉਸ ਤੋਂ ਬਾਅਦ ਫਿਰ ਇਹ ਪਲੈਨ ਬਣਾਉਂਦਾ ਗਾ 4 ਦਸੰਬਰ ਦਾ। 4 ਦਸੰਬਰ ਨੂੰ ਪਹਿਲਾਂ ਤਾਂ ਇਹ ਮਤਲਬ ਵੀ ਇਹ ਸੋਚਦਾ ਗਾ ਵੀ ਮੈਂ ਪਹਿਲਾਂ ਆਪਦੀ ਉਹਨੂੰ ਮਾਰੂੰਗਾ, ਪਿਓ ਨੂੰ ਮਾਰੂੰਗਾ ਅਤੇ ਉਸ ਤੋਂ ਬਾਅਦ ਆਪਦੀ ਮਾਂ ਨੂੰ ਮਾਰੂੰਗਾ। ਮਾਂ ਤੋਂ ਬਾਅਦ ਫਿਰ ਕਹਿੰਦਾ ਮੈਂ ਇਹ ਸੋਚਦਾ ਗਾ ਵੀ ਜੇ ਮੇਰੀ ਭੈਣ ਬਚ ਗਈ ਤਾਂ ਉਹਦੇ ਨਾਲ ਮੈਂ ਬਾਅਦ 'ਚ ਮੇਰੇ ਜ਼ਮੀਨੀ ਝਗੜੇ ਹੋਣਗੇ, ਜ਼ਮੀਨ ਪਿੱਛੇ ਜਾਂ ਕੁਛ ਪ੍ਰੋਪਰਟੀ ਹੋਰ ਪਿੱਛੇ, ਅਤੇ ਉਸ ਤੋਂ ਚੰਗਾ ਵੀ ਮੈਂ ਉਹਨੂੰ ਵੀ ਮਾਰ ਹੀ ਦੇਵਾਂ ਲੱਗਦੇ ਹੱਥ। ਹੁਣ 4 ਦਸੰਬਰ ਦਾ ਦਿਨ ਆਉਂਦਾ ਗਾ। 4 ਦਸੰਬਰ ਨੂੰ ਜਦੋਂ ਮਤਲਬ ਵੀ ਸੁਬਾਹ ਹੁੰਦੀ ਹੈਗੀ, ਸੁਬਾਹ ਜਦੋਂ ਪਹਿਲਾਂ ਤਾਂ ਹੁਣ ਜਿਹੜਾ ਮਤਲਬ ਵੀ ਜਿਹੜੀ ਚੀਜ਼ ਨਾਲ ਉਹ ਕਰਦਾ ਗਾ ਨਾ ਉਹਨਾਂ ਤਿੰਨਾਂ ਦਾ ਕਤਲ, ਉਹ ਚੀਜ਼ ਮਤਲਬ ਵੀ ਇੱਕ ਰਿਟਾਇਰ ਫੌਜੀ ਦਾ ਚਾਕੂ ਸੀਗਾ। ਇੱਕ ਰਿਟਾਇਰ ਫੌਜੀ ਨੂੰ ਰਫਲ ਵੀ ਦਿੰਦੇ ਹੈਗੇ ਅਤੇ ਇੱਕ ਉਹਦਾ ਮਤਲਬ ਵਿੱਚ ਉਹਨੂੰ ਚਾਕੂ ਵੀ ਦਿੰਦੇ ਹੈਗੇ। ਉਹ ਚਾਕੂ ਜਿਹੜਾ ਹੁੰਦਾ ਬਹੁਤ ਜ਼ਿਆਦਾ ਤਿੱਖਾ ਹੁੰਦਾ ਗਾ, ਤਾਂ ਕਰਕੇ ਉਹ ਮਤਲਬ ਵੀ ਆਪਦੇ ਪਿਓ ਦੇ ਚਾਕੂ ਨਾਲ ਹੀ ਪਹਿਲਾਂ ਤਾਂ ਆਪਦੀ ਭੈਣ ਨੂੰ ਮਤਲਬ ਵੀ ਬੁਲਾ ਕੇ ਨੀਚੇ ਉਹਦਾ ਮਤਲਬ ਵੀ ਕਤਲ ਕਰਦਾ ਗਾ ਅਤੇ ਉਹਦੇ ਉੱਤੇ ਬਹਿ ਕੇ ਉਹਦਾ ਗਲਾ ਕੱਟਣ ਲੱਗ ਜਾਂਦਾ ਗਾ। ਗਲਾ ਕੱਟਦੇ ਕੱਟਦੇ ਉਹਦੇ ਨੂੰ ਮਤਲਬ ਵੀ ਥੋੜ੍ਹੀ ਬਹੁਤ ਹੱਥੋਂ ਪਾਈ ਵੀ ਹੁੰਦੀ ਹੈਗੀ। ਹੱਥੋਂ ਪਾਈ 'ਚ ਉਹਦੇ ਜਿਹੜੇ ਨਿਸ਼ਾਨ ਆ ਨਹੁੰ ਦੇ, ਉਹ ਹੱਥ 'ਤੇ ਵੱਜਦੇ ਆ, ਜੋ ਨਿਸ਼ਾਨ ਉਹਦੇ ਮਤਲਬ ਪੁਲਿਸ ਵਾਲਿਆਂ ਨੇ ਨੋਟ ਕੀਤੇ ਸੀਗੇ, ਉਹ ਨਿਸ਼ਾਨ ਉਸ ਦਿਨ ਪਏ ਸੀਗੇ। ਉਸ ਤੋਂ ਬਾਅਦ ਆਪਦੀ ਭੈਣ ਦਾ ਗਲਾ ਕੱਟਣ ਤੋਂ ਬਾਅਦ ਉਹਦੇ ਜਿਹੜੇ ਮਤਲਬ ਵੀ ਗਲ 'ਤੇ ਬਹੁਤ ਜ਼ਿਆਦਾ ਬਲੱਡ ਆ ਰਿਹਾ ਸੀਗਾ, ਤਾਂ ਕਰਕੇ ਉਹਨੇ ਮਤਲਬ ਇੱਕ ਟੇਪ ਜਿਹੀ ਬੰਨ੍ਹਤੀ, ਕੱਪੜਾ ਬੰਨ੍ਹਤਾ ਵੀ ਬਾਹਲਾ ਬਲੱਡ ਨਾ ਫੈਲੇ ਘਰ 'ਚ। ਉਸ ਤੋਂ ਬਾਅਦ ਉੱਪਰ ਜਾਂਦਾ ਗਾ। ਉੱਪਰ ਜਾਂਦਾ ਜਦੋਂ ਆਪਦੇ ਪਿਓ ਵਾਲੇ ਕਮਰੇ 'ਚ, ਪਿਓ ਦੇ ਸਿੱਧਾ ਜਾ ਕੇ ਚਾਕੂ ਮਾਰਦਾ ਗਾ ਛਾਤੀ 'ਤੇ। ਛਾਤੀ 'ਤੇ ਮਾਰਨ ਤੋਂ ਬਾਅਦ ਉਹਦਾ ਵੀ ਗਲਾ ਕੱਟ ਦਿੰਦਾ ਗਾ ਅਤੇ ਉਹਦੇ ਮਤਲਬ ਵੀ ਹੋਰ ਵੀ ਫੇਸ 'ਤੇ ਬਹੁਤ ਜ਼ਿਆਦਾ ਮਤਲਬ ਚਾਕੂ ਮਾਰਦਾ ਗਾ। ਉਸ ਤੋਂ ਬਾਅਦ ਉਹਦੀ ਮਾਂ ਦੀ ਵਾਰੀ ਆ ਜਾਂਦੀ ਹੈਗੀ। ਮਾਂ ਉਹਦੀ ਹੁੰਦੀ ਹੈ ਕਿਚਨ 'ਚ। ਜਦੋਂ ਮਤਲਬ ਵੀ ਦੇਖਦੀ ਹੈਗੀ ਵੀ ਆਪਦੇ ਪੁੱਤ ਨੂੰ ਆਪਦੇ ਪਿਓ ਨੂੰ ਮਾਰ ਰਿਹਾ ਗਾ, ਤਾਂ ਉਹ ਚੀਕਾਂ ਮਾਰਨ ਲੱਗ ਜਾਂਦੀ ਹੈਗੀ। ਚੀਕਾਂ ਮਾਰਨ ਬਾਅਦ ਉਹ ਮਤਲਬ ਵੀ ਉਸ ਤੋਂ ਬਾਅਦ ਆਪਦੀ ਮਾਂ ਦਾ ਗਲਾ ਵੀ ਉਹ ਕੱਟ ਦਿੰਦਾ ਹੈਗਾ। ਹੁਣ ਉਹ ਇੱਕ ਰਾਤ 'ਚ ਤਿੰਨ ਕਤਲ ਕਰ ਦਿੰਦਾ ਗਾ ਅਤੇ ਉਸ ਤੋਂ ਬਾਅਦ ਕਤਲ ਕਰਨ ਤੋਂ ਬਾਅਦ ਸਾਫ਼ ਸਫਾਈ ਕਰਦਾ ਗਾ। ਸਾਫ਼ ਸਫਾਈ ਕਰਨ ਤੋਂ ਬਾਅਦ ਬਲੱਡ ਦੀ ਮਾੜਾ ਮੋਟਾ ਵੀ ਆਪਦੇ ਉਹ ਮਤਲਬ ਵੀ ਇੰਨਾ ਜ਼ਿਆਦਾ ਚਲਾਕ ਬਣਦਾ ਸੀਗਾ ਆਪਦੇ ਜਣੇ ਤਾਂ, ਕਿਉਂ ਮਤਲਬ ਉਹਨੇ ਜਿਹੜੇ ਸਾਰੇ ਨਿਸ਼ਾਨ ਸੀਗੇ ਆਪਦੇ ਬੂਟਾਂ ਬਾਟਾਂ ਦੇ ਅਤੇ ਬਲੱਡ ਦੇ, ਚਾਕੂ ਦੇ, ਸਭ ਕੁਝ ਮਿਟਾ ਤਾ ਸੀਗਾ। ਪਰ ਉਹ ਇੱਕ ਗੱਲ ਭੁੱਲ ਗਿਆ ਸੀਗਾ, ਜਿਹੜੇ ਮਤਲਬ ਵੀ ਗੇਟ ਖੋਲ੍ਹਿਆ ਸੀਗਾ ਜਿਹੜਾ ਉਹਨੇ, ਮਤਲਬ ਗੇਟ 'ਤੇ ਜਿਹੜੇ ਕੁੰਡੇ ਹੁੰਦੇ ਹੈਗੇ, ਉਹਨਾਂ 'ਤੇ ਉਹਦੇ ਬਲੱਡ ਦੇ ਨਿਸ਼ਾਨ ਰਹਿ ਗਏ ਸੀਗੇ, ਜਿੱਥੋਂ ਪੁਲਿਸ ਨੂੰ ਉਹ 'ਤੇ ਸ਼ੱਕ ਹੋਇਆ ਗਾ। ਅਤੇ ਇੱਕ ਪੁਲਿਸ ਨੂੰ ਸ਼ੱਕ ਹੋਣ ਦਾ ਕਾਰਨ ਉਹ ਵੀ ਸੀਗਾ, ਉਹਦੇ ਸਾਹਮਣੇ ਨਾ ਮਤਲਬ CCTV ਲੱਗੇ ਸੀ ਉਹਦੇ ਘਰ ਦੇ ਬਿਲਕੁਲ ਸਾਹਮਣੇ, ਅਤੇ ਪੁਲਿਸ CCTV 'ਚ ਇਹ ਦੇਖਦੀ ਹੈ ਕਿ ਵੀ 3:30 ਤੋਂ 6 ਵਜੇ ਤੱਕ ਤਾਂ ਕੋਈ ਨਹੀਂ ਉਸ ਘਰੇ ਵੜਦਾ ਗਾ ਅਤੇ ਇਕੱਲਾ ਅਰਜਨ ਦੀ ਐਂਟਰੀ ਹੁੰਦੀ ਹੈਗੀ 5:30 ਤੋਂ, 5:30 ਤੋਂ ਬਾਅਦ ਅਤੇ ਇੱਕ 6 ਤੋਂ ਬਾਅਦ। ਪਹਿਲਾਂ 5:30 ਘਰੇ ਨਿਕਲਦਾ ਗਾ, 5:30 ਤੋਂ ਘਰੇ ਨਿਕਲਣ ਤੋਂ ਬਾਅਦ ਉਹ 6-7 ਵਜੇ ਉਹ ਘਰੇ ਵਾਪਸ ਆਉਂਦਾ ਗਾ। ਬਸ ਸਿਰਫ ਉਹਦੀ ਐਂਟਰੀ ਹੁੰਦੀ, ਹੋਰ ਕੋਈ ਨਹੀਂ ਘਰੇ ਵੜਦਾ ਗਾ। ਤਾਂ ਕਰਕੇ ਪੁਲਿਸ ਨੂੰ ਜਮਾਂ ਸ਼ੱਕ ਹੋ ਗਿਆ ਸੀਗਾ ਅਰਜਨ 'ਤੇ। ਉਸ ਤੋਂ ਬਾਅਦ ਫਿਰ ਉਹ ਸਾਰੀ ਕਹਾਣੀ, ਰਾਮ ਕਹਾਣੀ ਉਹ ਆਪ ਹੀ ਦੱਸ ਦਿੰਦਾ ਗਾ। ਜਦੋਂ ਉਹਨੂੰ ਫੜ ਲਿਆ ਜਾਂਦਾ ਗਾ, ਉਹ ਫਿਰ ਇਹ ਗੱਲ ਦੱਸਦਾ ਗਾ ਵੀ ਮੈਂ ਐਂ ਕਰਕੇ ਸਭ ਕੁਝ ਬੁਲਾ ਬੁਲਾ ਕਰਕੇ ਕਤਲ ਕਰਤੇ।
ਹੁਣ ਉਹ ਤਾਂ ਫੜਿਆ ਗਿਆ, ਮਤਲਬ ਫੜਿਆ ਗਿਆ ਬਲੱਡ ਤੋਂ, ਗੁੰਡੇ ਤੋਂ, ਅਤੇ ਉਸ ਤੋਂ ਬਾਅਦ ਉਹਨੂੰ ਹੁਣ ਸਜ਼ਾ ਹੋ ਗਈ। ਸਜ਼ਾ ਤਾਂ ਹੁਣ ਬਣਦੀ ਸੀਗੀ। ਅਤੇ ਹੁਣ ਇਹ ਕਹਾਣੀ ਤੋਂ ਮਤਲਬ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਆਪਾਂ ਨੂੰ। ਸਿੱਖਣ ਨੂੰ ਇਹ ਵੀ ਗੱਲ ਮਿਲਦੀ ਹੈਗੀ ਵੀ ਜਿਹੜਾ ਆਪਦੇ ਪੇਰੈਂਟਸ ਨੂੰ, ਮਤਲਬ ਆਪਦੇ ਬੱਚਿਆਂ ਨੂੰ ਇੰਨਾ ਕਿਸੇ ਸਾਹਮਣੇ ਨਹੀਂ ਡਾਂਟਣਾ ਚਾਹੀਦਾ। ਝਿੜਕ ਰੱਖੋ, ਨਾ ਉਹਦੇ ਲੱਪੜਾਂ ਮਾਰੋ, ਨਾ ਕੁਛ ਕਰੋ। ਮਤਲਬ ਅੱਖ ਦੀ ਘੂਰ ਵੀ ਬਹੁਤ ਹੁੰਦੀ ਹੈ ਬੱਚੇ ਨੂੰ ਸੰਭਾਲਣ ਵਾਸਤੇ। ਅੱਖ ਦੀ ਘੂਰ 'ਚ ਬੱਚਾ ਹਮੇਸ਼ਾ ਹਮੇਸ਼ਾ ਵੱਡਾ ਹੁੰਦਾ ਹੈਗਾ ਅਤੇ ਉਹ ਇੱਜ਼ਤ ਵੀ ਕਰਦਾ ਹੈਗਾ। ਹੁਣ ਕਿਸੇ ਸਾਹਮਣੇ ਆਪਾਂ ਆਪਦੀ ਔਲਾਦ ਨੂੰ ਮਾਰ ਕੇ, ਕੁੱਟ ਕੇ, ਉਹ ਨਫ਼ਰਤ ਤਾਂ ਕਰੂਗਾ, ਅਤੇ ਉਹ ਨਫ਼ਰਤ ਦੇ ਕਾਰਨ ਉਹਨੇ ਇੱਕ ਐਡਾ ਵੱਡਾ ਸਟੈਪ ਚੱਕਿਆ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ।